ਕਿਸਾਨ ਨੂੰ ਲੈ ਕੇ ਇੱਕ ਗੀਤ ਦੀਆਂ ਸਤਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਪਰ ਹੁਣ ਜਿਹੜੇ ਇਹ ਸ਼ਬਦ ਹੈ, ਇਹ ਨਹੀਂ ਰਹਿ ਗਏ, ਕਿਉਂਕਿ ਬੜੀਆਂ ਸਕੀਮਾਂ ਆ ਗਈਆਂ, ਬੜੀਆਂ ਸੁਵਿਧਾਵਾਂ ਆ ਗਈਆਂ। ਤੇ ਅੱਜ ਅਜਿਹੀ ਇੱਕ ਸੁਵਿਧਾ ਬਾਰੇ ਜਿਹੜੀ ਕਿਸਾਨਾਂ ਨਾਲ ਜੁੜੀ ਜਾਣਕਾਰੀ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਈ ਫਤਿਹ ਗਰੁੱਪ ਵਾਲੇ ਜਿਹੜੇ ਲੈ ਕੇ ਆਏ ਆ ਸੋਲਰ, ਨਾ ਹੁਣ ਕੋਈ ਸਮੱਸਿਆ ਪਾਣੀ ਦੀ, ਨਾ ਡੀਜ਼ਲ ਦੀ, ਨਾ ਕੋਈ ਹੋਰ। ਸਿਰਫ ਸੋਲਰ ਲਵਾਓ ਤੇ ਆਪਦੇ ਖੇਤ ਦੇ ਵਿੱਚ ਪਾਣੀ ਆ ਜਿਹੜਾ ਉਹ ਪੂਰਾ ਰੱਖੋ। ਗੱਲਬਾਤ ਕਰਾਂਗੇ ਵੱਖ-ਵੱਖ ਕਿਸਾਨਾਂ ਦੇ ਨਾਲ ਵੀ ਉਹ ਕਿੰਨੇ ਕੁ ਸੌਖੇ ਹੋ ਗਏ ਸੋਲਰ ਲਵਾ ਕੇ। ਕਿਸਾਨ ਵੀਰ ਸਾਡੇ ਨਾਲ ਜੁੜੇ ਹੋਏ ਆ ਤੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਪਾਣੀ ਵੇਖ ਲਓ ਤੁਸੀਂ ਵੀ ਸੋਲਰ ਵਾਲਾ ਜਿਹੜਾ ਪੰਪ ਹੈ ਉਹ ਕਿੰਨਾ ਪਾਣੀ ਕੱਢਦਾ। ਬਾਈ ਦੇ ਨਾਲ ਆਪਾਂ ਪਹੁੰਚੇ ਹੋਏ ਆ ਤੇ ਜਾਣਕਾਰੀ ਲਵਾਂਗੇ ਵੀ ਪਹਿਲਾਂ ਸੌਖੇ ਸੀ ਕਿ ਹੁਣ ਸੌਖੇ ਹੋ ਬਾਈ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ, ਪਿੰਡ ਮੇਰਾ ਗੋਬਿੰਦਗੜ੍ਹ ਹੈ ਜੀ। ਤੇ ਪਹਿਲਾਂ ਤੁਹਾਡੇ ਸਾਹਮਣੇ ਆ ਦੇਖ ਹੀ ਰਿਹਾ ਜਿਵੇਂ ਇੰਜਨ ਪਏ ਆ ਬਾਈ, ਤੇ ਅਸੀਂ ਜਿਵੇਂ ਕਦੇ ਨਾ ਕਦੇ ਕਦੇ ਤੇਲ ਮੁੱਕ ਗਿਆ, ਕਦੇ ਕੋਈ ਵੈਸੇ ਕੋਈ ਵਾਇਰਿੰਗ ਭੰਨਤਾ, ਕਦੇ ਕੁਛ ਹੋਰ ਹੋ ਗਿਆ, ਠੀਕ ਹੈ, ਤੇ ਉਹਦੇ ਕਰਕੇ ਸਾਰਾ ਦਿਨ ਖੱਜਲ ਹੀ ਰਹਿੰਦੇ ਸੀਗੇ, ਠੀਕ ਹੈ। ਇਸ ਕਰਕੇ ਜਦੋਂ ਦਾ ਹੁਣ ਮਤਲਬ ਅਸੀਂ ਆਹ ਲਵਾਇਆ, ਸਾਨੂੰ ਬਹੁਤ ਜ਼ਿਆਦਾ ਸਖਾਈ ਮਿਲ ਰਹੀ ਆ। ਇੱਥੇ ਸਿੱਧਾ ਤੁਰੇ ਆਉਣੇ ਆ, ਆ ਕੇ ਬਟਨ ਛੱਡਿਆ ਤੇ ਆਪਦਾ ਪਾਣੀ ਲਾਇਆ। ਬਾਕੀ ਪਹਿਲਾਂ ਐਂ ਸੀ ਜਿਵੇਂ ਇੰਜਨ ਨਾਲ ਪਾਣੀ ਘੱਟ ਲਾਉਂਦੇ ਸੀ, ਕਿਉਂਕਿ ਤੇਲ ਦੀ ਬਚਤ ਕਰਦੇ ਸੀ, ਬਹੁਤ ਕੁਛ ਸੋਚਦੇ ਸੀਗੇ। ਹੁਣ ਇਹਦਾ ਕੋਈ ਨਹੀਂ, ਕਿਉਂਕਿ ਇਹਨੇ ਸੁਬਾਹ ਚੱਲ ਪੈਣਾ, ਸ਼ਾਮ ਤੀਕਰ ਨੂੰ ਬਹੁਤ ਵਾਹਣ ਲਾ ਦਿੰਦੀ ਹੈ ਬਈ। ਤੇ ਇਸ ਕਰਕੇ ਸਾਨੂੰ ਫਸਲ ਦਾ ਵੀ ਬਹੁਤ ਫਰਕ ਪਿਆ ਪਹਿਲਾਂ ਨਾਲੋਂ ਹੁਣ। ਤੇ ਬਾਕੀ ਬਹੁਤ ਵਧੀਆ ਲੱਗਿਆ, ਤੁਹਾਡਾ ਪ੍ਰੋਜੈਕਟ ਵੀ ਬਹੁਤ ਵਧੀਆ। ਤੇ ਪਾਣੀ ਬਹੁਤ ਇੰਜਨ ਨਾਲੋਂ ਵੀ ਪੂਰਾ ਵੱਧ ਹੀ ਪਾਣੀ ਦਿੰਦਾ, ਘੱਟ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇੰਜਨ ਨਾਲੋਂ ਬਹੁਤ ਸੌਖਾ ਜ਼ਿਆਦਾ।
ਤੇ ਝੋਨੇ ਝਾਨੇ ਦਾ ਬਾਈ ਫਿਰ ਸੌਖਾ ਰਹੂਗਾ ਹੁਣ?
ਹਾਂਜੀ ਬਾਈ, ਅੱਗੇ ਚਲੋ ਐਂ ਸੀ ਵੀ ਛੋਟੀਆਂ ਵੈਰਾਈਟੀਆਂ ਲਾਉਂਦੇ ਸੀ ਥੋੜ੍ਹੇ ਟਾਈਮ 'ਚ ਪੱਕਣ ਵਾਲੀਆਂ, ਹੁਣ ਪਾਣੀ ਖੁੱਲ੍ਹਾ ਮਿਲ ਰਿਹਾ ਤੇ ਆਪਾਂ ਲੰਮੀ ਤੋਂ ਲੰਮੀ ਵੈਰਾਈਟੀ ਜ਼ਰੂਰ ਲਾਵਾਂਗੇ, ਜਿਹਦੇ ਨਾਲ ਆਪਾਂ ਨੂੰ ਚਲੋ ਝਾੜ ਵੀ ਵੱਧਦਾ ਹੈਗਾ। ਬਾਕੀ ਹੁਣ ਪਾਣੀ ਦੀ ਸੌਖ ਆ, ਹੁਣ ਤਾਂ ਕੋਈ ਟੈਨਸ਼ਨ ਹੀ ਨਹੀਂ ਹੈ ਜੀ ਬਾਈ।
ਤੇ ਬੰਦੀ ਬੁੰਦੀ ਦਾ ਬਾਈ ਉਹ ਅਸਰ ਉਸਰ ਪੈਂਦਾ ਕਿ ਨਹੀਂ ਆਪਣੇ ਤੇ? ਵੀ ਕਹਿ ਦਿੰਦੇ ਸੀ ਅੱਗੇ ਤਾਂ ਐਂ ਹੁੰਦਾ ਸੀ ਵੀ ਨਹਿਰ ਬੰਦ ਹੋ ਗਈ ਬਾਈ।
ਬਈ ਹਾਂ, ਉਹ ਹੁਣ ਸੀਜ਼ਨ ਵੇਲੇ ਤਾਂ ਹੋ ਹੀ ਜਾਂਦਾ ਉਦੋਂ ਬਈ, ਟਾਈਮ ਤੇ ਆ ਕੇ ਉਧਰੋਂ ਕਈ ਵਾਰੀ ਝੋਨੇ ਦਾ ਮੰਨ ਲਾ ਸੀਜ਼ਨ ਹੁੰਦਾ ਜਮਾਂ, ਉਧਰੋਂ ਨਹਿਰ ਦੀ ਬੰਦੀ ਆ ਜਾਂਦੀ ਆ, ਫਿਰ ਪਾਣੀ ਪੂਣੀ ਦਾ ਔਖਾ ਹੋ ਜਾਂਦਾ। ਹੁਣ ਚਲੋ ਸੌਖ ਹੋ ਗਈ ਆਪਾਂ ਨੂੰ ਬਹੁਤ ਬਈ।
ਨਜ਼ਾਰੇ ਆ ਬਾਈ ਹੁਣ ਫਿਰ?
ਬਈ ਮੈਂ ਕਿਹਾ ਨਜ਼ਾਰੇ ਆ ਹੁਣ ਤਾਂ ਬਈ, ਭੁੱਲ ਗਏ ਸਾਰੇ ਕੁਛ ਨੂੰ ਹੁਣ ਤਾਂ ਬਈ।
ਤੇ ਖਰਚਾ ਖੁਰਚਾ ਬਾਈ ਬਾਹਲਾ ਤਾਂ ਨਹੀਂ ਹੋਇਆ ਹੋਣਾ?
ਨਹੀਂ, ਖਰਚਾ ਕੋਈ ਨਹੀਂ ਬਾਈ, ਬਾਕੀ ਜਿਵੇਂ ਹੁਣ ਆਪਾਂ ਨੂੰ ਲੋਨ ਤੇ ਕਰਾ ਦਿੰਦੇ, ਉਹਦੇ ਵਾਂਗੂ ਤਾਂ ਪਤਾ ਨਹੀਂ ਲੱਗਦਾ ਬਾਈ, ਉਦੋਂ ਦੁੱਗਣੇ ਤਿੱਗਣੇ ਦਾ ਤਾਂ ਅਸੀਂ ਡੀਜ਼ਲ ਹੀ ਬਾਲ ਦਿੰਦੇ ਆ। ਡੀਜ਼ਲ ਤੋਂ ਤਾਂ ਸਾਨੂੰ ਬਹੁਤ ਸਸਤਾ ਪੈਂਦਾ।
ਬਾਈ ਵੈਸੇ ਤਾਂ ਸੋਲਰ ਵਾਲੇ ਬੜੇ ਲਾਉਂਦੇ ਫਿਰਦੇ ਆ, ਕਿੰਨਾਂ ਤੋਂ ਲਵਾਇਆ ਲੂਇਆ ਤੁਸੀਂ?
ਬਾਈ ਇਹ ਆਪਾਂ ਫਤਿਹ ਗਰੁੱਪ ਵਾਲਿਆਂ ਤੋਂ ਲਵਾਇਆ ਜੀ। ਹਾਂ। ਤੇ ਇਹਨਾਂ ਦਾ ਬਾਕੀ ਕਹਿਣ ਨੂੰ ਸਾਰੇ ਕਹੀ ਜਾਂਦੇ ਆ ਸਸਤੇ ਲਾਈ ਜਾਂਦੇ, ਬਾਕੀ ਜਿਵੇਂ ਵੀ ਆ ਇਹਨਾਂ ਦੇ ਸਮਾਨ ਦਾ ਬਹੁਤ ਫਰਕ ਆ ਬਾਈ। ਜਿਵੇਂ ਹੈਵੀ ਸਟਰਕਚਰ ਆ ਸਾਰਾ, ਤੇ ਛਤਰੀ ਜਿਵੇਂ ਲਾਈ ਹੁੰਦੀ ਆ ਬਾਈ, ਇਹ ਸਪੋਰਟਾਂ ਉਸ ਹਿਸਾਬ ਦੀਆਂ ਦਿੱਤੀਆਂ ਵੀ ਇਹ ਝੋਲ ਨਹੀਂ ਮਾਰਦੀ। ਮਾੜੀ ਮੋਟੀ ਨੇਰੀ ਬੁੱਲਾ ਇਹਨੂੰ ਕੁਛ ਨਹੀਂ ਕਰਦਾਗਾ।
ਤੇ ਬਾਕੀ ਉਹ ਵੀ ਪਲੇਟਾਂ ਦਾ ਫਰਕ ਆ, ਪਾਣੀ ਵੀ ਤੁਹਾਡੇ ਸਾਹਮਣੇ।
ਨਹੀਂ, ਵਧੀਆ ਕੰਮ ਕਰਦੇ ਆ ਕਿ ਬਾਈ ਬੇਲੀ ਬੂਲੀ ਆ ਤਾਂ ਹੀ ਤਾਂ ਨਹੀਂ ਕਹੀ ਜਾਂਦੇ ਕਿਤੇ?
ਨਹੀਂ ਨਹੀਂ ਬਾਈ ਨਹੀਂ, ਆਪਾਂ ਤਾਂ ਸਾਰਿਆਂ ਦਾ ਪਹਿਲਾਂ ਸਲਾਹ ਲਈ ਆ ਬਾਈ।
ਹਾਂ।
ਕਹਿਣ ਦਾ ਭਾਵ ਆ ਜਿਵੇਂ ਕੋਈ ਆਪਾਂ ਨੂੰ ਕਵੇ ਵੀ ਤੁਹਾਡੇ ਆਪਦੇ ਯਾਰ ਮਿੱਤਰ ਤੁਸੀਂ ਇਹਨਾਂ ਤੋਂ ਲਵਾਓ, ਉਹ ਗੱਲ ਨਹੀਂ ਆਪਣੀ। ਆਪਾਂ ਸਾਰੇ ਕਿਤੇ ਪਹਿਲਾਂ ਟਰਾਈ ਲਈ ਆ, ਫੇਰ ਹੀ ਲਵਾਇਆ, ਫੈਸਲਾ ਲਿਆ ਕੇ ਸਾਰੇ।
ਅੱਛਾ, ਤੇ ਪਹਿਲਾਂ ਮਤਲਬ ਜਿਹੜਾ ਹੋਰ ਕਿਸੇ ਨੇ ਵੀ ਲਵਾਇਆ ਸੀਗਾ ਕਿਸੇ ਨੇ, ਉਹ ਤੋਂ ਤੁਸੀਂ ਵੇਖਿਆ ਹੋਵੇ ਵੀ?
ਹਾਂਜੀ ਬਾਈ, ਹੋਰ ਕਈ ਥਾਂ ਲੱਗੇ ਸਾਡੇ, ਉਹਨਾਂ ਤੋਂ ਵੀ ਪੁੱਛਿਆ, ਕਈਆਂ ਨੇ ਹੋਰ ਕੰਪਨੀਆਂ ਨੇ ਲਵਾਇਆ, ਉਹਨਾਂ ਨੂੰ ਵੀ ਵੇਖਿਆ ਅਸੀਂ, ਪਰ ਸਾਨੂੰ ਇਹਨਾਂ ਦਾ ਕੰਮ ਬੈਸਟ ਲੱਗਿਆ ਜੀ, ਤਾਂ ਕਰਕੇ ਅਸੀਂ ਇਹਨਾਂ ਕੋਲੋਂ ਲਵਾਇਆ ਜੀ।
ਹੂੰ ਹੂੰ। ਤੇ ਬਾਈ ਬਾਅਦ ਦੇ ਵਿੱਚ ਕਈ ਵਾਰੀ ਸਮੱਸਿਆ ਆ ਜਾਂਦੀ ਹੈ ਕੋਈ, ਬਾਅਦ ਚ ਸੁਣ ਲੈਂਦੇ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ, ਸੁਣਦੇ ਆ, ਜ਼ਰੂਰ ਸੁਣਦੇ ਆ। ਇੱਕ ਫੋਨ ਤੇ ਨਾਲ ਦੀ ਨਾਲ ਇਹ ਆਪਦਾ ਬੰਦਾ ਭੇਜਦੇ ਆ ਬਾਈ, ਜਦੋਂ ਮਰਜ਼ੀ ਰਾਤ ਵੇਲੇ ਜਦੋਂ ਮਰਜ਼ੀ ਲੋੜ ਪੈਂਦੀ ਆਉਂਦੇ ਆ ਬੰਦੇ ਬਾਈ ਇਹਨਾਂ ਦੇ।
ਹੂੰ। ਹਾਂਜੀ ਵੀਰੇ।
ਹਾਂਜੀ, ਮੇਰਾ ਪਿੰਡ ਧਰਾਂਗ ਵਾਲਾ, ਗੋਰਾ ਸਿੱਧੂ ਮੇਰਾ ਨਾਂ ਹੈ। ਇਹ ਜਿਹੜਾ ਸੋਲਰ ਹੈ ਬਹੁਤ ਵਧੀਆ ਚੀਜ਼ ਹੈ। ਇਹ ਫਤਿਹ ਗਰੁੱਪ ਵਾਲਿਆਂ ਤੋਂ ਲਵਾਇਆ ਸੀ ਮੈਂ ਵੀ। ਮੇਰੇ ਜ਼ਮੀਨ ਨੂੰ ਲਿਫਟ ਹੋ ਕੇ ਪਾਣੀ ਲੱਗਦਾ ਹੈ, ਟਰੈਕਟਰ ਲਾਉਣਾ ਪੈਂਦਾ ਸੀ ਜਾਂ ਇੰਜਣ। ਦਿਨ ਰਾਤ ਅਸੀਂ ਬੜੇ ਪਰੇਸ਼ਾਨ ਰਹਿੰਦੇ ਸੀ ਡੀਜ਼ਲ ਤੋਂ। ਹੁਣ ਜਦੋਂ ਦਾ ਇਹ ਲਵਾਇਆ, ਤੜਕੇ ਮੋਟਰ ਚੱਲ ਜਾਂਦੀ ਹੈ 7 ਵਜੇ, ਸ਼ਾਮ ਨੂੰ 6-7 ਵਜੇ ਤੱਕ ਚੱਲਦੀ ਹੈ। ਡੀਜ਼ਲ ਬਚ ਜਾਂਦਾ। ਮੇਰੇ ਕੋਲ 26-27 ਘੰਟੇ ਵਾਰੀ ਹੈ, ਨਹੀਂ ਤੇ ਮੈਂ ਤਾਂ ਡੀਜ਼ਲ 'ਚ ਹੀ ਨੰਗ ਰਹਿੰਦਾ ਸੀਗਾ। ਆੜ੍ਹਤੀਆਂ ਤੋਂ ਇਹ ਨਹੀਂ ਮੁੜਦੇ ਸੀਗੇ ਮੇਰੇ ਤਾਂ। ਮੈਂ ਤਾਂ ਬਹੁਤ ਧੰਨਵਾਦ ਕਰਦਾ ਹਾਂ ਇਸ ਗਰੁੱਪ ਦਾ ਵੀ ਜਿਹੜਾ ਨੇ ਵਧੀਆ ਪ੍ਰੋਜੈਕਟ ਲਿਆਂਦਾ ਹੈ, ਬਗੈਰ ਪੈਸਿਆਂ ਤੋਂ ਲਾ ਕੇ ਦਿੱਤਾ ਹੈ।
ਤੇ ਬਾਈ ਇੱਕ ਜਿਵੇਂ ਆ ਹੁਣ ਤੁਸੀਂ ਹੁਣੇ ਲਵਾਇਆ ਮਤਲਬ, ਤੇ ਇਹ ਕਹਿੰਦੇ ਬਿਨਾਂ ਪੈਸਿਆਂ ਤੋਂ ਲਾ ਦਿੰਦੇ ਆ, ਬਿਨਾਂ ਪੈਸਿਆਂ ਤੋਂ ਕਿਵੇਂ ਲੱਗ ਜੂ ਯਾਰ ਬਾਈ?
ਇਹ ਬਾਈ ਬਗੈਰ ਪੈਸਿਆਂ ਤੋਂ ਲਾ ਜਾਂਦਾ ਵੀ ਇਹ ਸਕੀਮ ਹੈ 6% ਵਿਆਜ ਤੇ, ਉਹਦੀ ਕਿਸ਼ਤ ਹਰ ਮਹੀਨੇ ਦੇ ਮਹੀਨੇ ਆਉਂਦੀ ਹੈ, ਉਹ ਭਰ ਦੇਈਦੀ ਹੈ।
ਹੂੰ ਹੂੰ
ਬੈਂਕ ਵਾਲੇ ਕੱਟ ਲੈਂਦੇ ਆ ਉਹ ਚੋਂ ਖਾਤੇ ਚੋਂ।
ਹੂੰ
ਤੇ ਬਾਈ ਉਹ ਮੇਰਾ ਤਾਂ ਲੱਖਾਂ ਦਾ ਡੀਜ਼ਲ ਹੀ ਬਾਲ ਕੇ ਮੈਂ ਤਾਂ ਰਹਿ ਜਾਂਦਾ ਸੀਗਾ। ਨਾ ਝੋਨਾ ਹੁੰਦਾ ਸੀਗਾ ਡੀਜ਼ਲ ਨਾਲ ਪਲਦਾ ਸੀ, ਨਾ ਕਣਕ ਪਲਦੀ ਸੀ, ਨਹਿਰ ਦੀ ਬੰਦੀ ਆ ਜਾਣੀ ਬੁਰਾ। ਹੁਣ ਉਹ ਹੀ ਤੜਕੇ ਛੱਡੀ ਦਾ, ਸ਼ਾਮ ਤੱਕ ਵਧੀਆ ਚੱਲੀ ਜਾਂਦਾ। ਬੜਾ ਸੁੱਖ ਹੈ ਪਰਮਾਤਮਾ ਨੇ ਬਣਾਇਆ, ਨਹੀਂ ਤੇ ਦਿਨ ਰਾਤ ਮੂੰਹ ਕਾਲੇ ਹੀ ਰਹਿੰਦੇ ਸੀਗੇ।
ਹੂੰ।
ਬਾਕੀ ਹੈਵੀ ਸਟਰਕਚਰ ਲਾਉਂਦੇ ਆ, ਚੰਗੇ ਪੈਨਲ ਲਾਏ ਆ।
ਕਿਸਾਨਾਂ ਨੂੰ ਬਾਈ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਸੋਲਰ ਵਾਲੇ ਲਵਾਉਣੇ ਚਾਹੀਦੇ ਆ? ਕਹਿੰਦੇ ਪੰਗੇ ਜੀ ਹੁੰਦੇ ਆ ਕਿ ਨਹੀਂ ਪੰਗਾ?
ਨਹੀਂ ਨਹੀਂ, ਬਿਲਕੁਲ ਭਾਈ ਪੰਗਾ ਨਹੀਂਗਾ। ਬੜਾ ਵਧੀਆ ਸੋਲਰ ਸਿਸਟਮ ਹੈ ਜਿਹੜਾ ਇਹ ਹੈਗਾ, ਹਰ ਬੰਦੇ ਨੂੰ ਯੂਜ਼ ਕਰਨਾ ਚਾਹੀਦਾ ਹੈ। ਇਹ ਤਾਂ ਆਉਣ ਵਾਲੇ ਸਾਲਾਂ 'ਚ ਵਧੀਆ ਕਿਸਾਨਾਂ ਵਾਸਤੇ, ਆਪਦਾ ਛੱਤਾਂ ਤੇ ਵੀ ਲਾਉਣ, ਜਿਹੜਾ ਇੰਨੇ ਬਿਜਲੀ ਦੇ ਬਿੱਲ ਆਉਂਦੇ ਆ ਉਹਦੇ ਵਾਸਤੇ ਇਹ ਠੀਕ ਹੈ।